ਹਾਂਜੀ, ਅੱਜ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਪਾਕਿਸਤਾਨੀ sleeve ਦੀ cutting. ਸਭ ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਲੈ ਲੈਣੀ ਆ। ਲੰਬਾਈ ਰੱਖਣੀ ਆ ਉਹਨਾਂ ਨੇ ਆਪਣੀ 17.5 ਇੰਚ ਤਿਆਰ, ਤੇ ਆਪਾਂ 18 ਇੰਚ ਤੇ ਇੱਕ ਮਾਰਕ ਕਰ ਲਾਂਗੇ। ਜੋ ਉਹਨਾਂ ਨੇ ਪਾਕਿਸਤਾਨੀ sleeve ਦੀ ਬਾਟਮ ਰੱਖਣੀ ਆ, ਉਹ 8 ਇੰਚ ਖੁੱਲੀ ਰੱਖਣੀ ਆ, ਤਾਂ ਇੱਕ ਨਿਸ਼ਾਨ ਆਪਾਂ 8 ਇੰਚ ਤੇ ਲਗਾ ਲਾਂਗੇ ਤੇ 1.5 ਇੰਚ ਦਾ ਮਾਰਜਨ ਲੈ ਲਾਂਗੇ। ਉੱਪਰ ਆਪਾਂ ਲਾਵਾਂਗੇ 3 ਇੰਚ ਦੀ ਕਾਟ। ਹਾਂਜੀ, ਹੁਣ ਆਪਾਂ ਦੇਖਣਾ ਕਿ ਇਹਨੂੰ ਸ਼ੇਪ ਕਿਵੇਂ ਦੇਣੀ ਆ ਆਪਾਂ ਪਾਕਿਸਤਾਨੀ ਜਿਹੜੀ ਆਪਣੀ sleeve ਆ। ਆਪਾਂ ਜਿਹੜੀ ਉਹਨਾਂ ਦੀ ਸਿੰਪਲ ਬਾਟਮ ਆ ਆਮ ਉਹਨਾਂ ਦੀ sleeve ਦੀ, ਉਹ ਆਪਾਂ ਦੇਖ ਲੈਣੀ ਆ, ਉਹ 5.5 ਇੰਚ ਆ ਉਹਨਾਂ ਦੀ। ਦੇਖੋ ਬਾਟਮ ਆਪਾਂ 5.5 ਇੰਚ ਤੇ ਇੱਕ ਮਾਰਕ ਕਰ ਲੈਣਾ ਹੈ ਤੇ ਆਹ ਵਾਲੇ ਨਿਸ਼ਾਨ ਨਾਲ ਇਹਨੂੰ ਰਲਾ ਲੈਣਾ ਹੈ। ਤੇ ਜੋ ਦੇਖੋ ਇਹਨਾਂ ਦੀ ਇਹ ਬਣਦੀ ਆ ਇੱਥੇ ਤੱਕ ਨਿਸ਼ਾਨ, ਉਹਦਾ ਸੈਂਟਰ ਕਰ ਲੈਣਾ ਇੰਚੀ ਟੇਪ ਦਾ। ਤੇ ਇੱਥੋਂ ਦੇਖੋ ਇਹਨਾਂ ਨੇ ਸ਼ੇਪ ਦੇਣੀ ਆ ਇਹ ਵਾਲੀ sleeve ਨੂੰ। ਦੇਖੋ, ਠੀਕ ਸ਼ੇਪ ਦਿੱਤੀ ਆ।